ਕਿਉਂਕਿ ਇਹੀ ਸਿੱਖਿਆ ਮੈਂ ਆਪਣੇ ਬੱਚਿਆਂ ਨੂੰ ਦਿੱਤੀ। ਉੱਥੇ ਦੋ ਬੱਚੇ ਨੇ ਲੰਡਨ ਸਕੂਲ ਆਫ ਇਕਨੋਮਿਕਸ ਤੋਂ ਐਮ ਬੀ ਏ ਵੀ ਕੀਤੀ ਹੈ, ਅਖੰਡ ਪਾਠ ਵੀ ਕਰਦੇ, ਕੀਰਤਨ ਵੀ ਕਰਦੇ ਆ। ਬੱਚਿਆਂ ਨੂੰ ਮੈਂ ਜਿਵੇਂ ਕਹਿਣਾ ਵਾਂ, ਬੱਚਿਓ ਸਕੂਲ ਦੀ ਪੜ੍ਹਾਈ ਕਰਦੇ ਹੋ, ਵਿਚਾਰ ਕੇ ਕਰਦੇ ਹੋ, ਸਹੀ ਜਵਾਬ ਦਿੰਦੇ ਹੋ, ਪਾਸ ਹੋ ਜਾਂਦੇ ਹੋ।
ਸਾਧ ਸੰਗਤ ਜੀ, ਕਲਗੀਧਰ ਬਾਜਾਂ ਵਾਲੇ, ਤਖਤਾਂ ਵਾਲੇ, ਉਹ ਤਾਜਾਂ ਵਾਲੇ, ਗੱਜਣੀਆਂ ਆਵਾਜ਼ਾਂ ਵਾਲੇ, ਅੰਮ੍ਰਿਤ ਕੇ ਦਾਤੇ ਸਰਵ ਸਦਾਨੀ ਮਹਾਰਾਜ ਜੀ ਕਹਿੰਦੇ ਹਨ।
ਸਰਦਾਰ ਜਸਵਿੰਦਰ ਸਿੰਘ ਜੀ ਖਾਲਸਾ ਯੂਕੇ ਵਾਲੇ ਪਹੁੰਚੇ ਨੇ। ਆਓ ਗਿਆਨੀ ਹਰਮਿੱਤਰ ਸਿੰਘ ਜੀ, ਉਹਨਾਂ ਦਾ ਵੀ ਜਿੱਥੇ ਸਨਮਾਨ ਕਰਨਾ ਹੈ।
Sarkar-e-Khalsa ਇੰਟਰਨੈਸ਼ਨਲ ਸੰਸਥਾ ਵੱਲੋਂ ਗਿਆਨੀ ਗੁਰਬਚਨ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਪਿੰਡ ਭਲੂਰ, ਜੋ ਕਿ ਫ੍ਰੀ ਵਿੱਦਿਆ ਦੇ ਰਿਹਾ, ਅੱਜ ਇਸ ਸਕੂਲ ਦੇ ਬੱਚੇ ਤੇ ਮੈਂਬਰ ਸਾਹਿਬਾਨਾਂ ਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਲਿਜਾਇਆ ਜਾ ਰਿਹਾ, ਜਿੱਥੇ ਕਿ ਗੁਰੂ ਨਾਨਕ ਮਲਟੀਵਰਸਿਟੀ ਵੱਲੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਅਤੇ ਰੰਗਰੇਟੇ ਗੁਰੂ ਕੇ ਬੇਟੇ ਬਖਸ਼ਿਸ਼ ਦਿਵਸ ਤੇ ਤਿੰਨ ਸੌ ਪੰਜਾਹ ਸਾਲਾਂ ਨੂੰ ਸਮਰਪਿਤ ਗੁਰਮਤਿ ਮੁਕਾਬਲੇ ਇਨਾਮ ਵੰਡ ਸਮਾਗਮ ਹੋ ਰਹੇ ਨੇ। ਇਹਨਾਂ ਸਮਾਗਮਾਂ ਦੇ ਵਿੱਚ ਵੱਡੀ ਗਿਣਤੀ 'ਚ ਬੱਚੇ ਤੇ ਪੇਰੈਂਟਸ ਵੀ ਪਹੁੰਚਣਗੇ। ਸੋ ਮਹਾਨ ਸਿੱਖ ਸ਼ਖਸੀਅਤਾਂ ਵੀ ਉੱਥੇ ਪਹੁੰਚਣਗੀਆਂ। ਸੋ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ ਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ। ਤੇ ਆਜੋ ਫਿਰ ਆਪਾਂ ਚੱਲਦੇ ਹਾਂ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਅੰਮ੍ਰਿਤਸਰ ਸਾਹਿਬ ਤੇ ਹੁਣ ਇੱਥੋਂ ਆਪਾਂ ਸਾਰੇ ਬੱਚਿਆਂ ਨੂੰ ਨਾਲ ਲੈ ਕੇ ਤੇ ਪਹੁੰਚਦੇ ਹਾਂ ਦੀਵਾਨ ਹਾਲ, ਮੰਜੀ ਹਾਲ। Sarkar-e-Khalsa ਇੰਟਰਨੈਸ਼ਨਲ ਸੰਸਥਾ ਦਾ ਇਹ ਬਹੁਤ ਵਧੀਆ ਉਪਰਾਲਾ ਜੋ ਕਿ ਫ੍ਰੀ ਵਿੱਦਿਆ ਦੇ ਰਿਹਾ। ਸੋ ਕਾਫੀ ਬੱਚੇ ਇੱਥੇ ਫ੍ਰੀ ਵਿੱਦਿਆ ਲੈ ਰਹੇ ਨੇ ਤੇ ਅੱਜ ਮੈਂਬਰ ਸਾਹਿਬਾਨ ਬੱਚਿਆਂ ਨੂੰ ਲੈ ਕੇ ਦਰਬਾਰ ਸਾਹਿਬ ਪਹੁੰਚੇ ਨੇ, ਦਰਸ਼ਨ ਦੀਦਾਰ ਕਰਵਾਉਣਗੇ। ਸੋ ਆਜੋ ਅੱਗੇ ਚੱਲਦੇ ਹਾਂ ਆਪਾਂ ਸਿੱਧਾ ਦੀਵਾਨ ਹਾਲ ਮੰਜੀ ਸਾਹਿਬ ਤੇ ਆਜੋ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ। ਸਾਰੇ ਮੈਂਬਰ ਸਾਹਿਬਾਨ, ਟੀਚਰ ਸਾਹਿਬਾਨ ਤੇ ਬੱਚੇ ਵੀ ਨਾਲ ਪਹੁੰਚੇ ਹੋਏ ਨੇ ਤੇ ਆਜੋ ਫਿਰ ਅੱਗੇ ਆਪਾਂ ਚੱਲਦੇ ਹਾਂ ਜੀ।
ਮੈਂ ਤਿੰਨ ਮਹੀਨੇ ਦਰ ਦਰ ਦੀਆਂ ਠੋਕਰਾਂ ਖਾਂਦਾ ਸੀ ਇੰਗਲੈਂਡ ਜਾ ਕੇ ਉੱਨੀ ਸੌ ਅਠਾਹਠ, ਉੱਨੀ ਸੌ ਅਠਾਹਠ ਵਿੱਚ। ਅੰਗਰੇਜ਼ ਮੈਨੂੰ ਨੌਕਰੀ ਦਿੰਦੇ ਸੀ ਤੇ ਆਪਣੇ ਨੌਜਵਾਨ ਕਹਿੰਦੇ, ਦਾੜ੍ਹੀ ਕਟਾ, ਪਗੜੀ ਲਾਹ, ਤੈਨੂੰ ਸਵੇਰੇ ਨੌਕਰੀ ਮਿਲ ਜਾਏਗੀ। ਪਰ ਸਾਡੇ ਗੁਰੂਆਂ ਨੇ ਪੂਰਨੇ ਪਾਏ। ਬੱਚਿਆਂ ਨੂੰ ਸਮਝਾਉਣਾ ਆਸਾਨ ਲੱਗਾ ਮੈਨੂੰ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਇੱਥੇ ਪੰਜਾਬ ਵਿੱਚ ਆ ਕੇ, ਜਿੱਥੇ ਵੀਰ ਜੀ ਮੈਨੂੰ ਕਿਹਾ ਸੀ, ਤੂੰ ਉਹਨਾਂ ਦਾ ਦਾਦਾ ਨਾਨਾ ਬਣ ਕੇ ਬੱਚਿਆਂ ਨੂੰ ਪੰਦਰਾਂ ਮਿੰਟ ਜਪਜੀ ਸੱਤ ਫ੍ਰੀ ਸਕੂਲ ਚੱਲਦੇ ਪਏ ਆ, ਕਿਉਂਕਿ ਅੱਜ ਬੱਚਿਆਂ ਨੂੰ ਪੜ੍ਹਾਈਏ ਕਰਾਈਏ, ਬੜੀ ਬੜੀ ਕੁਰਸੀਆਂ ਤੇ ਬਿਠਾਈਏ, ਕਿਉਂਕਿ ਇਹੀ ਸਿੱਖਿਆ ਮੈਂ ਆਪਣੇ ਬੱਚਿਆਂ ਨੂੰ ਦਿੱਤੀ। ਉੱਥੇ ਦੋ ਬੱਚੇ ਨੇ ਲੰਡਨ ਸਕੂਲ ਆਫ ਇਕਨੋਮਿਕਸ ਤੋਂ ਐਮ ਬੀ ਏ ਵੀ ਕੀਤੀ ਹੈ, ਅਖੰਡ ਪਾਠ ਵੀ ਕਰਦੇ, ਕੀਰਤਨ ਵੀ ਕਰਦੇ ਹੈ, ਔਰ ਇੱਕ ਸੌ ਪੰਜ ਅੰਗਰੇਜ਼ਾਂ ਨੂੰ ਨੌਕਰੀ ਦੇ ਕੇ ਬੈਠੇ ਇੰਗਲੈਂਡ ਧਰਤੀ ਤੇ। ਇਹ ਮੇਰੇ ਗੁਰੂ ਸਾਹਿਬ ਦੀ ਵਡਿਆਈ। ਸਾਧ ਸੰਗਤ ਜੀ, ਤੁਹਾਡੇ ਬੱਚੇ ਵੀ ਉੱਥੋਂ ਤੱਕ ਜਾ ਸਕਦੇ ਜੇ, ਪਰ ਥੋੜੇ ਜਿਹੇ ਮਾਤਾ ਪਿਤਾ ਭੁੱਲ ਗਏ। ਮਾਤਾ ਪਿਤਾ ਨੂੰ ਹੀ ਛੋਟਾ ਰੱਬ ਬਣਾ ਕੇ ਭੇਜਿਆ ਸੀ ਸੰਸਾਰ ਵਿੱਚ। ਅਸਲੀ ਮਾਤਾ ਪਿਤਾ ਤੇ ਇਹ ਹੀ ਬੈਠੇ ਸਾਡੇ। ਤੁਮ ਮਾਂ ਬੱਚਿਆਂ ਨੂੰ ਮੈਂ ਜਿਵੇਂ ਕਹਿਣਾ ਵਾਂ, ਬੱਚਿਓ, ਸਕੂਲ ਦੀ ਪੜ੍ਹਾਈ ਕਰਦੇ ਹੋ, ਵਿਚਾਰ ਕੇ ਕਰਦੇ ਹੋ, ਸਹੀ ਜਵਾਬ ਦਿੰਦੇ ਹੋ, ਪਾਸ ਹੋ ਜਾਂਦੇ ਹੋ। ਵੀਹਾਂ ਪੰਜੀਆਂ ਸਾਲਾਂ ਬਾਅਦ ਤੁਸੀਂ ਬਣ ਜਾਂਦੇ ਹੋ ਜੋ ਬਣਨਾ, ਕਿਉਂਕਿ ਵਿਚਾਰ ਕੇ ਪੜ੍ਹਿਆ, ਸਹੀ ਜਵਾਬ ਦਿੱਤਾ। ਤੇ ਮਹਾਰਾਜ ਨੇ ਇਹੀ ਤੇ ਕਿਹਾ ਸੀ, ਚਾਰ ਪੁੱਤਰ ਵਾਰ ਕੇ, ਸਰਬੰਸ ਵਾਰ ਕੇ, ਸਭ ਸੀਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉਹਨਾਂ ਇਕੱਲੇ ਮੱਥੇ ਟੇਕਣ ਵਾਸਤੇ ਨਹੀਂ ਸੀ ਕਿਹਾ। ਗਈ ਕਾਰੋਬਾਰ ਮੰਗਿਆ ਸੀ, ਕਾਰੋਬਾਰ ਮਿਲ ਗਿਆ। ਸ਼ਾਦੀ ਹੋ ਗਈ, ਬੇਟਾ ਮੰਗਿਆ, ਬੇਟਾ ਮਿਲ ਗਿਆ। ਬੇਟੀ ਮੰਗੀ, ਬੇਟੀ ਮਿਲ ਗਈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਅੱਖਰ ਅੱਖਰ ਗੁਰੂ ਗ੍ਰੰਥ ਸਾਹਿਬ ਨੇ ਲਿਖਿਆ ਸੱਚ ਦੇ। ਸਾਧ ਸੰਗਤ ਜੀਓ, ਵਿਸ਼ਵਾਸ ਕਰੋ, ਭਿਖਾਰੀ ਤੇ ਰਾਜ ਕਰਾਵੇ। ਇੱਥੇ ਹੁੰਦਾ ਸੀਗਾ, ਮੈਨੂੰ ਯਾਦ ਹੈ, ਇੰਨੀ ਗਰੀਬੀ ਦੇਖੀ ਮੈਂ। ਗੁਰੂ ਮਹਾਰਾਜ ਦੀ ਗੱਲਾਂ ਕਰ ਰਿਹਾ ਸਾਧ ਸੰਗਤ ਜੀ, ਕਹਾਣੀਆਂ ਨਹੀਂ ਜੇ। ਅੱਜ ਤੁਹਾਡਾ ਵਿਸ਼ਵਾਸ ਬਣ ਗਿਆ। ਆਓ, ਅਭੀ ਵੀ ਕੁਛ ਵਿਗੜਿਓ ਨਹੀਂ। ਜੇ ਭੁੱਲਾਂ ਗਲਤੀਆਂ ਹੋ ਵੀ ਗਈਆਂ ਤੇ ਬੜਾ ਦਿਆਲੂ, ਜੇ ਇੱਕ ਵਾਰੀ ਗਲਤੀ ਹੋ ਜਾਏ ਦੁਬਾਰਾ ਨਾ ਕਰੀਏ। ਦੂਸਰੀ ਕਲਾਸ ਮੇਰਾ ਦੋਸਤ ਇੱਕ ਤੀਲੀ ਵਾਲੀ ਗੋਲੀ ਚੂਸਦਾ ਸੀਗਾ ਤੇ ਮੈਂ ਉਹਦਾ ਮੂੰਹ ਦੇਖਦਾ ਰਹਿੰਦਾ ਸੀ। ਇੱਕ ਭਿਖਾਰੀ ਵਾਲਾ ਜੀਵਨ, ਔਰ ਭਿਖਾਰੀ ਤੇ ਰਾਜ ਕਰਾਵੇ, ਜੋ ਕੋਈ ਰਾਜਾ ਮਹਾਰਾਜਾ ਹੁੰਦਾ ਹੈ।
ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮੈਂ ਬੈਠੀ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਇੱਕ ਵਾਰੀ ਸਾਰੀ ਸੰਗਤ ਰਲ ਮਿਲ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਲਗੀਧਰ ਬਾਜਾਂ ਵਾਲੇ, ਤਖਤਾਂ ਵਾਲੇ, ਉਹ ਤਾਜਾਂ ਵਾਲੇ, ਗੱਜਵੀਆਂ ਆਵਾਜ਼ਾਂ ਵਾਲੇ, ਅੰਮ੍ਰਿਤ ਕੇ ਦਾਤੇ ਸਰਵ ਸਦਾਨੀ ਮਹਾਰਾਜ ਜੀ ਕਹਿੰਦੇ ਹਨ, ਆਗੇ ਆਪ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਫਤਿਹ ਨਾਲ ਪਿਆਰ ਕਰੇ ਜਿਹੜਾ, ਉਹਦੀ ਆਤਮਾ ਫਤਿਹ ਹੈ ਪਾ ਜਾਂਦੀ। ਫਤਿਹ ਬੁਲਾਉਣ ਤੋਂ ਕਰੇ ਸੰਕੋਚ ਜਿਹੜਾ, ਉਹਨੂੰ ਫਤਿਹ ਹੈ ਫਤਿਹ ਬੁਲਾ ਜਾਂਦੀ। ਫਤਿਹ ਦੀ ਸਦਾ ਹੀ ਯਾਦ ਵਿੱਚ ਲੇਟ ਹੁੰਦੀ, ਸਦਾ ਸੰਗਤ ਦੇ ਨਾਲ ਹੀ ਪਾਈਦੀ ਹੈ। ਜਦੋਂ ਸਤਿਗੁਰਾਂ ਦੇ ਦਰ ਤੇ ਆਈਏ ਨਾ, ਉਦੋਂ ਢਿੱਲੀ ਨਹੀਂ, ਗੱਜ ਕੇ ਫਤਿਹ ਬੁਲਾਈਦੀ ਹੈ। ਸੋ ਸਾਰੀ ਸਾਧ ਸੰਗਤ ਇੱਕ ਵਾਰ ਰਲ ਮਿਲ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਦੋਂ ਕੌਮ ਜਵਾਨੀਆਂ ਮਾਣਦੀ ਏ, ਜਦੋਂ ਡੁੱਲਦਾ ਖੂਨ ਜਵਾਨੀਆਂ ਦਾ, ਉਦੋਂ ਕੌਮ ਦਾ ਹੁੰਦਾ ਭਵਿੱਖ ਰੋਸ਼ਨ। ਹੁੰਦਾ ਬਲੀਦਾਨ ਜਦੋਂ ਬਲੀਦਾਨੀਆਂ ਦਾ, ਕੌਮਾਂ ਵਾਸਤੇ ਸੀਸ ਨੂੰ ਬਲੀ ਧਰਨਾ ਬਣਦਾ ਫਰਜ਼ ਹੈ ਪੰਥ ਦੇ ਬਾਨੀਆਂ ਦਾ। ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ। ਜਦੋਂ ਵੇਖੀਦਾ ਤੇਰੇ ਇਤਿਹਾਸ ਵੱਲੇ, ਵੱਖ ਜਿਉਣ ਤੇ ਮਰਨ ਦਾ ਢੰਗ ਤੇਰਾ, ਪੈ ਕੇ ਸਿਦਕ ਦੀ ਭੱਠੀ ਵਿੱਚ ਸੂਰਵੀਰਾ, ਹੋਇਆ ਹੋਰ ਵੀ ਗੂੜਾ ਰੰਗ ਤੇਰਾ। ਜਦ ਵੀ ਧਰਮਾਂ ਨੂੰ ਖੂਨ ਦੀ ਲੋੜ ਹੋਵੇ, ਖੂਨ ਵਾਂਗ ਦਰਿਆਵਾਂ ਦੇ ਰੋੜਦਾ ਏ। ਲੋਕੀ ਜ਼ਿੰਦਗੀ ਲੋੜਦੇ ਜ਼ਿੰਦਗੀ ਚੋਂ ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜਦਾ ਏ। ਜੁਗਾਂ ਤੱਕ ਇਤਿਹਾਸ ਨੇ ਭੁੱਲਣਾ ਨਹੀਂ ਜਿਹੜੀਆਂ ਦੱਸਿਆ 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 ਤੇਰੇ ਭਾਈ ਕਨ੍ਹਈਏ ਨੇ ਦੱਸਿਆ, ਜਾਤ ਪਾਤ ਦਾ ਫਰਕ ਮਟਾਈ ਜਾਣਾ, ਭੁੱਲ ਕੇ ਦੁਸ਼ਮਣ ਦੇ ਨਾਲ ਵੀ ਦੁਸ਼ਮਣੀ ਨੂੰ ਪਾਣੀ ਸਭਨਾਂ ਦੇ ਮੂੰਹ ਵਿੱਚ ਪਾਈ ਜਾਣਾ। ਮੀਰ ਮਨੂ ਲਾਹੌਰ ਦਰਬਾਰ ਅੰਦਰ ਤੇਰੇ ਬੱਚੇ ਜਾਂ ਨੇਜਿਆਂ ਤੇ ਟੰਗਦੇ ਰਹੇ। ਤੇਰੇ ਵੱਡਿਆਂ ਜਦੋਂ ਅਰਦਾਸ ਕੀਤੀ, ਅਰਦਾਸ ਕੀਤੀ, ਅਰਦਾਸ ਕੀਤੀ, ਅਰਦਾਸ ਕੀਤੀ, ਤੇਰੇ ਵੱਡਿਆਂ ਜਦੋਂ ਅਰਦਾਸ ਕੀਤੀ ਤਾਂ ਵੀ ਭਲਾ ਸਰਬੱਤ ਵਾਲਾ ਮੰਗਦੇ ਰਹੇ। ਜਦੋਂ ਵੇਖਿਆ ਗੁਰੂ ਕੇ ਬਾਗ ਅੰਦਰ ਤੇਰੀਆਂ ਛਾਤੀਆਂ ਤੇ ਘੋੜੇ ਨੱਚਦੇ ਰਹੇ। ਜ਼ੁਲਮ ਕਰਨ ਵਾਲੇ ਹੋ ਗਏ ਰੋਣ ਹਾਕੇ, ਤੇਰੇ ਵੀਰ ਬਣ ਕੇ ਖੜ ਖੜ ਹੱਸਦੇ ਰਹੇ। ਜਦੋਂ ਜੱਲਿਆਂ ਵਾਲੇ ਸੀ ਬਾਗ ਅੰਦਰ ਹੱਸ ਹੱਸ ਸ਼ਹੀਦੀ ਦਾ ਜਾਮ ਪੀਤਾ, ਪਰ ਇਸ ਦਿੱਲੀ ਦਰਬਾਰ ਦੇ ਹਾਕਮਾਂ ਨੇ ਚੱਪੇ ਚੱਪੇ ਤੇ ਸਿੱਖੀ ਦਾ ਘਾਣ ਕੀਤਾ। ਜਦੋਂ ਉਹਦੇ ਵੀ ਹਾਕਮ ਜਰਵਾਣਿਆਂ ਨੇ ਤੇਰਾ ਦਿਲ ਹਰਮੰਦਰ ਬੇਇੱਜ਼ਤ ਕੀਤਾ, ਆਪਣੇ ਗੁਰੂ ਦੀ ਖੁਸ਼ੀ ਅਪਣਾਉਣ ਦੇ ਲਈ ਉਸੇ ਜਰਵਾਣੇ ਦੇ ਖੂਨ ਨਾਲ ਵੁਜ਼ੂ ਕੀਤਾ। ਹੁਣ ਵੀ ਸਫਲ ਜਾਂ ਸਮੇਂ ਦੇ ਅਸੂਲ ਵੀਰਾ, ਕਿਤੇ ਵੱਟਿਆ ਜਾਵੇ ਨਾ ਮੁੱਲ ਤੇਰਾ। ਕਦਮ ਕਦਮ ਤੇ ਸੰਭਲ ਕੇ ਕਦਮ ਧਰਨਾ, ਖੂਨ ਡੋਲ੍ਹ ਨਾ ਜਾਵੇ ਅਜਾਈਂ ਤੇਰਾ। ਫਤਿਹ ਸਿੰਘ ਸਦਾ ਅਰਦਾਸ ਕਰਦਾ, ਤੇਰੇ ਪੰਥ ਦੀ ਚੜ੍ਹਦੀ ਕਲਾ ਹੋਵੇ, ਰਾਜ ਖਾਲਸੇ ਦਾ ਹੋਵੇ ਨਿਸ਼ਚਾ ਤੇਰਾ। ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਚਿੱਟੀਆਂ ਬਾਜਾਂ ਵਾਲਿਆ ਸਤਿਗੁਰੂ, ਰੱਖ ਲੈ ਮਿੱਤ ਬਣੇ ਦੀ ਲਾਜ। ਜਿੱਤਾ ਸ਼ਹੀਦ ਸਿੰਘ ਸਰਬੱਤ ਖਾਲਸਾ ਜੀ ਕਾ। ਸਤਿ ਸ੍ਰੀ ਅਕਾਲ।
ਲਾਲੀਆਂ ਫੌਜਾਂ ਦੇ ਮਾਲਕ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ, ਤੇਰਾ ਖਾਲਸਾ ਜਪੇ ਸਦਾ ਅਕਾਲ, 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 ਸਤਿ ਸ੍ਰੀ ਅਕਾਲ। ਦੇ ਤੇ ਫਤਿਹ ਖਾਲਸੇ ਦੀ ਹਰ ਮੈਦਾਨ ਫਤਿਹ, ਅੜੇ ਸੋ ਕਰੇ ਤੇਰੀ ਸ਼ਰਨ ਪਰੇ ਸੋ ਤਰੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬੋਲੇ ਸੋ ਨਿਹਾਲ। ਇਹ ਸਨ ਕਾਕਾ ਫਤਿਹਪਾਲ ਸਿੰਘ, ਜਿਨ੍ਹਾਂ ਤੇ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੈ। ਬੜੀ ਚੜ੍ਹਦੀ ਕਲਾ ਵਿੱਚ ਬੁਲੰਦ ਆਵਾਜ਼ ਦੇ ਅੰਦਰ ਕਵਿਤਾ ਦੇ ਰਾਹੀਂ ਵੀਰ ਰਸ ਦੇ ਵਿੱਚ ਕਵਿਤਾ ਸੁਣਾ ਕੇ ਗੁਰੂ ਚਰਨਾਂ ਨਾਲ ਆਪ ਜੀ ਦੀ ਸਾਂਝ ਪਵਾ ਕੇ ਗਏ ਨੇ। ਸਤਿਗੁਰੂ ਪਾਤਸ਼ਾਹ ਇਸ ਬੱਚੇ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਬੋਲੇ ਸੋ ਨਿਹਾਲ। ਗਿਆਨੀ ਵਿਸ਼ਾਲ ਸਿੰਘ ਜੀ ਕਥਾਵਾਚਕ ਗੁਰਦੁਆਰਾ ਮੰਜੀ ਸਾਹਿਬ, ਜਿਨ੍ਹਾਂ ਦਾ ਯੂਕੇ ਦੀਆਂ ਸੰਗਤਾਂ ਨਾਲ ਬਹੁਤ ਪਿਆਰ ਹੈ, ਉਹਨਾਂ ਵੱਲੋਂ ਸਰਦਾਰ ਅਮਰੀਕ ਸਿੰਘ ਜੀ ਹੁਣੀ ਰਠੌਰ ਜੀ ਜਿਹੜੇ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ, ਸਰਦਾਰ ਜਸਵਿੰਦਰ ਸਿੰਘ ਜੀ ਖਾਲਸਾ ਯੂਕੇ ਵਾਲੇ ਪਹੁੰਚੇ ਨੇ। ਆਓ ਗਿਆਨੀ ਹਰਮਿੱਤਰ ਸਿੰਘ ਜੀ, ਉਹਨਾਂ ਦਾ ਵੀ ਜਿੱਥੇ ਸਨਮਾਨ ਕਰਨਾ ਹੈ ਸਟੇਜ ਤੇ ਬੇਨਤੀ ਕਰਾਂਗਾ ਪਹੁੰਚਣ ਦੀ ਕਿਰਪਾਲਤਾ ਕਰਨ। ਨਾਲ ਹੀ ਪੰਥ ਦੀ ਬਹੁਤ ਸਤਿਕਾਰੀ ਸ਼ਖਸੀਅਤ ਬੀਬੀ ਸਤਵੰਤ ਕੌਰ ਜੀ ਸਾਡੇ ਵਿੱਚ ਪਹੁੰਚੇ ਨੇ, ਮੈਂ ਉਹਨਾਂ ਨੂੰ ਜੀਓ ਆਇਆਂ ਜਿੱਥੇ ਸਟੇਜ ਵੱਲੋਂ ਕਹਿ ਰਿਹਾ। ਨਾਲ ਹੀ ਮੈਂ ਬੇਨਤੀ ਕਰ
ਵਾਹਿਗੁਰੂ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। All committee member, all staff and student, ਤੁਹਾਨੂੰ ਪਤਾ ਹੋਊਗਾ ਕਿ ਆਪਾਂ ਪਿਛਲੇ ਦਿਨੀ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਮੰਜੀ ਦੀਵਾਨ ਹਾਲ ਦੇ ਵਿੱਚ ਆਪਾਂ ਨੂੰ ਉੱਥੇ ਜਾਣ ਦਾ ਮੌਕਾ ਮਿਲਿਆ। ਮੰਜੀ ਦੀਵਾਨ ਹਾਲ ਦੇ ਵਿੱਚ ਬੜੀ ਕਿਸਮਤ ਔਰ ਬੜੇ ਭਾਗਾਂ ਵਾਲੇ ਨੂੰ ਉਸ ਥਾਂ ਤੇ, ਉਸ ਸਥਾਨ ਤੇ ਜਾਣ ਦਾ ਸੁਭਾਗ ਪ੍ਰਾਪਤ ਹੁੰਦਾ ਵਾ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਆਪਣੀ ਉੱਚ ਸਥਾਨ ਆ, ਉੱਚ ਜਗ੍ਹਾ ਵਾ। ਉਸ ਥਾਂ ਦੇ ਉੱਤੋਂ ਕਿਸੇ ਵੀ ਸਟੂਡੈਂਟ ਨੂੰ ਜਾਂ ਉਸ ਥਾਂ 'ਤੇ ਜਾ ਕੇ ਕਿਸੇ ਨੂੰ ਮਾਣ ਸਨਮਾਨ ਮਿਲਣਾ ਬੜੀ ਵੱਡੀ ਮਾਣ ਵਾਲੀ ਗੱਲ ਹੁੰਦੀ ਆ। ਸੋ ਉਸ ਦੇ ਵਿੱਚੋਂ ਕੁਛ ਆਪਣੇ ਬੱਚਿਆਂ ਨੂੰ ਵੀ ਉਸ ਤਰ੍ਹਾਂ ਦਾ ਇਨਾਮ ਉੱਥੋਂ ਕੁਛ ਮਿਲੇ ਆ, ਉਹ ਵੱਡੀ ਪ੍ਰਾਪਤੀ ਆ ਮੈਂ ਮੰਨਦਾ ਵਾਂ ਆਪਣੇ ਸਕੂਲ ਲਈ, ਆਪਣੇ ਸਾਰੇ ਬੱਚਿਆਂ ਲਈ। ਮੈਂ ਚਾਹੁੰਦਾ ਵਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਸਕੂਲ ਦੀ ਪੜ੍ਹਾਈ ਦੇ ਨਾਲ ਨਾਲ ਆਪਾਂ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਮਤਿ ਵਾਲੇ ਪਾਸੇ ਵੀ ਲੈ ਕੇ ਜਾਣਾ ਵਾ, ਗੁਰਮਤਿ ਦੀ ਪੜ੍ਹਾਈ ਵੀ ਦੇਣੀ ਆ ਔਰ ਦੂਜੀ ਪੜ੍ਹਾਈ ਵੀ ਆਪਾਂ ਦੇਣੀ ਆ। ਇਸੇ ਕਰਕੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਮਿਹਨਤ ਕਰੋ, ਅਸੀਂ ਤੁਹਾਡਾ ਸਾਥ ਦੇ ਰਹੇ ਹਾਂ, ਤੁਸੀਂ ਸਾਡਾ ਸਾਥ ਦਿਓ। ਬਾਕੀ ਜ ਜਿੱਥੋਂ ਵੀ ਕਿਸੇ ਵੀ ਚੀਜ਼ ਦੀ ਕੋਈ ਸਮੇਂ-ਸਮੇਂ 'ਤੇ ਜ਼ਰੂਰਤ ਹੁੰਦੀ ਆ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਐਤਕੀ ਆਪਾਂ ਨੂੰ ਇਸ ਵਾਰ ਵਾਰ ਜਿਹੜੀਆਂ ਵਾਚ ਮਿਲੀਆਂ ਵਾ, ਸਮਾਰਟ ਵਾਚ ਮਿਲੀਆਂ ਵਾ, ਆਉਂਦੀ ਵਾਰ ਨੂੰ ਆਪਾਂ ਇੱਦੋਂ ਵੀ ਵੱਡੇ ਇਨਾਮ ਜਿਹੜੇ ਆ ਉਹ ਬੱਚਿਆਂ ਨੂੰ ਦੇਵਾਂਗੇ। ਇਸੇ ਕਰਕੇ ਸਭ ਨੇ ਵੱਧ ਤੋਂ ਵੱਧ ਪੜ੍ਹਾਈ ਕਰਨੀ ਆ, ਵੱਧ ਤੋਂ ਵੱਧ ਗੁਰਮਤਿ ਸਿੱਖਿਆ ਵਾਲੇ ਪਾਸੇ ਧਿਆਨ ਦੇਣਾ ਵਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।